खालिस्तान लिबरेशन आर्मी ने दावा किया है कि उन्होंने थाना सिटी गुरदासपुर के बाहर ग्रेनेड हमला किया। वहीं पुलिस का दावा है कि ग्रेनेड हमला नहीं, बल्कि ट्रक का टायर फटा है और किसी प्रकार के ब्लास्ट से इनकार किया है। जबकि कुछ महिलाओं का दावा है कि थाने के बाहर हुए धमाके में वह घायल हुए हैं।
ਅੱਛਾ, ਸਿਰ ਤੇ ਵੀ ਹੈਗੇ ਆ, ਪੈਰਾਂ ਤੇ ਵੀ ਸਾਰੀ?
ਪੈਰ ਤੇ, ਪੈਰਾਂ ਤੋਂ ਲੈ ਕੇ ਇਹ ਸਾਰਾ ਸਰੀਰ ਜਿਹੜਾ ਨਾ, ਇੱਥੇ ਸਾਰਿਆਂ ਦੇ ਜ਼ਖਮ, ਸਿਰ 'ਚ ਵੀ ਹੈ।
7:30 ਕੁ ਵਜੇ, 7, 7:45, ਅਨੂ ਹੈ, ਅਨੂ ਹੈ।
ਕੀ ਗੱਲਬਾਤ ਹੋਈ?
7:45 ਕੁ ਵਜੇ ਨਾਲ ਅਸੀਂ ਜਾਂਦੇ ਪਏ ਸੀ ਸਕੂਟਰੀ ਤੇ ਤਿੰਨੇ ਜਣੇ, ਤੇ ਉੱਥੇ ਇਹਦੇ ਨੇ ਚਿੰਗਿਆੜੀ ਜੀ ਦਿਖੀ ਹੈ ਮੈਨੂੰ, ਤੇ ਉੱਥੇ ਇੱਕਦਮ ਧਮਾਕਾ ਐਡੀ ਜ਼ੋਰ ਦੀ ਹੋਇਆ ਨਾ, ਅਸੀਂ ਇੱਕ ਦੂਜੇ ਦੇ ਦੇਖਣੇ। ਦੀਦੀ ਕਹਿੰਦੀ ਮੇਰੇ ਸਿਰ ਤੇ ਕੁਛ ਵੱਜ ਗਿਆ, ਮੈਂ ਵੀ ਕਿਹਾ ਮੇਰੇ ਸਿਰ ਤੇ ਵੀ ਕੁਛ ਵੱਜਿਆ, ਤੇ ਮੇਰੇ ਘਰ ਵਾਲਾ ਕਹਿੰਦਾ ਮੇਰੀ ਅੱਖ ਦੇ ਉੱਤੇ ਕੁਛ ਵੱਜਿਆ। ਤੇ ਅਸੀਂ ਕਿਹਾ ਸਕੂਟਰੀ ਰੋਕੋ, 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 ਤੇ ਉਧਰਲੇ ਪਾਸੇ ਥਾਣੇ ਦੇ ਸਾਹਮਣੇ ਇੱਕ ਜਨਾਨੀ ਵੀ ਡਿੱਗੀ ਏ। ਤੇ ਉਸ ਕਰਕੇ ਫਿਰ ਅਸੀਂ ਇੱਕ ਦੂਜੇ ਨੂੰ ਵੇਖਣ ਲੱਗ ਪਏ ਹਾਂ। ਤੇ ਉੱਥੇ ਫਿਰ ਇਹਨਾਂ ਦੀ ਅੱਖ ਜਦੋਂ ਦੇਖੀ ਤੇ ਖੂਨੋ ਖੂਨ ਹੋ ਗਈ। ਫਿਰ ਸ਼ੋਰ ਲਾ ਕੇ ਉਹਨਾਂ ਨੂੰ ਦਿੱਤਾ ਹਸਪੀਟਲ, ਹਸਪੀਟਲ ਲੈ ਕੇ ਗਏ ਆ ਤੇ ਮੇਰੇ ਵੀ ਇੱਥੇ ਲੱਗੀ ਏ।
ਜਦੋਂ ਧਮਾਕਾ ਹੋਇਆ ਉਦੋਂ ਕੀ ਵੇਖਿਆ ਆਲੇ ਦੁਆਲੇ ਤੁਸੀਂ?
ਆਲੇ ਦੁਆਲੇ ਕੁਛ ਨਹੀਂ ਲੱਭਾ ਹੈਗਾ, ਸਿਰਫ ਇਹ ਇੱਕ ਚਿੰਗਿਆੜੀ ਮੈਂ ਵੇਖੀ ਏ, ਹੋਰ ਕੁਛ ਨਹੀਂ। ਬੜੀ ਜ਼ੋਰ ਦੀ ਧਮਾਕੇ ਦੀ ਆਵਾਜ਼ ਆਈ ਏ।
ਤੁਹਾਨੂੰ ਕੌਣ ਲੈ ਕੇ ਆਇਆ ਘਰ?
ਅਸੀਂ ਉਹ ਲੈ ਕੇ, ਮੇਰੇ ਜੇਠ ਹੀ ਆ ਲੱਗਦੇ ਨੇ, ਉਹ ਲੈ ਕੇ ਆਏ ਸੀ।
ਨੇੜੇ ਕੋਈ ਟਰੱਕ ਵਗੈਰਾ ਸੀਗਾ?
ਨਹੀਂ, ਮੈਂ ਨਹੀਂ ਵੇਖਿਆ।
ਜਿੱਦਾਂ ਪੁਲਿਸ ਕਹਿ ਰਹੀ ਵੀ ਟਰੱਕ ਦਾ ਟਾਇਰ ਫਟਿਆ, ਲੱਗਦਾ ਟਰੱਕ ਦਾ ਫਟਿਆ?
ਨਹੀਂ, ਨਹੀਂ।
ਕਿੰਨੇ ਕੁ ਵਜੇ ਦੀ ਘਟਨਾ?
ਇਹ 7:45 ਕੁ ਵਜੇ ਦੀ ਏ ਐਸਾ।
ਜਿਨ੍ਹਾਂ ਦੇ ਜਿਹੜੇ ਅੱਖ ਸੱਟ ਲੱਗੀ, ਉਹ ਕਿੱਥੇ ਨੇ ਹੁਣ?
ਉਹ ਚੰਡੀਗੜ੍ਹ ਲੈ ਕੇ ਗਏ ਨੇ, ਚੰਡੀਗੜ੍ਹ ਲੈ ਕੇ ਗਏ ਨੇ।
ਉਹ ਕੀ ਲੱਗਦੇ ਸੀ?
ਕਿੱਥੇ ਕਿੱਥੇ ਲੈ ਗਏ ਕਿੱਥੇ ਕਿੱਥੇ ਲੈ ਗਏ ਪਹਿਲਾਂ ਉਹਨੂੰ?
ਮੇਰੇ ਹਸਬੰਡ ਸੀ। ਪਹਿਲਾਂ ਢਿੱਲੋਂ ਦੇ ਲੈ ਕੇ ਗਏ, ਫਿਰ ਉੱਥੇ ਦੀਨਾ ਕੇਡੀ ਦੇ ਲੈ ਕੇ ਗਏ ਆ, ਤੇ ਹੁਣ ਚੰਡੀਗੜ੍ਹ ਲੈ ਕੇ ਗਏ ਪੀਜੀ ਦੇ।
ਪਰ ਜ਼ਿਆਦਾ ਹਾਲਤ ਮਾੜੀ ਸੀ?
ਹਾਂਜੀ।
ਉਹਨਾਂ ਦੇ ਕਿੱਥੇ ਸੱਟ ਲੱਗੀ ਹੈ?
ਸ਼ਰਮਾ ਨਾਮ ਹੈ ਮੇਰਾ, ਤੇ ਮੈਂ ਉਹ ਜਿਹੜਾ ਸਿਟੀ ਹੈਗੀ ਉਹਦੇ ਲਾਗੇ ਲੰਘਦੀ ਪਈ ਸੀ।
ਥਾਣੇ ਲਾਗੋਂ?
ਥਾਣੇ ਲਾਗੋਂ ਤੇ ਲੰਘਦੀ ਪਈ ਸੀ ਤੇ ਇੱਕਦਮ ਹੀ ਧਮਾਕਾ ਹੋਇਆ ਬੜੀ ਜ਼ੋਰ ਦੀ, ਤੇ ਮੈਂ ਕਾਫੀ ਫੁੱਟ ਉੱਪਰ ਉਛਲ ਕੇ ਤੇ ਨੀਚੇ ਗਿਰੀ। ਧੂੰਆਂ ਬਹੁਤ ਜ਼ਿਆਦਾ ਸੀ ਤੇ ਮੇਰੇ ਬਾਡੀ 'ਚ ਬਹੁਤ ਕੁਛ ਚੁੱਭਿਆ ਉਸ ਟਾਈਮ। ਤੇ ਉਹ ਉਸ ਟਾਈਮ ਮੈਨੂੰ ਬਿਲਕੁਲ ਵੀ ਨਹੀਂ ਹੋਸ਼ ਸੀ ਕਿ ਮੈਂ ਕਿੱਥੇ ਡਿੱਗੀ ਹਾਂ, ਕਿ ਧੂੰਆਂ ਬਹੁਤ ਜ਼ਿਆਦਾ ਸੀ ਤੇ ਜਿੱਦਾਂ ਬੰਬ ਫਟਿਆ ਹੁੰਦਾ ਉਸ ਤਰ੍ਹਾਂ ਦਾ ਧਮਾਕਾ ਸੀ ਤੇ ਧੂੰਆਂ ਧੂੰਆਂ ਸੀ। ਤੇ ਉਸ ਟਾਈਮ ਇੱਕ ਪੁਲਿਸ ਦੀ ਗੱਡੀ ਲੰਘਦੀ ਪਈ ਸੀ। ਮੈਂ ਲੋਕਾਂ ਨੂੰ ਆਵਾਜ਼ ਮਾਰੀ, ਗੱਡੀ ਨਹੀਂ ਰੁਕੀ। ਇੱਕ ਪੁਲਿਸ ਦੀ ਗੱਡੀ ਲੰਘਦੀ ਪਈ ਸੀ ਤੇ ਮੈਂ ਇਸ਼ਾਰਾ ਕੀਤਾ, ਉਹ ਰੁਕ ਗਈ। ਉਹਨਾਂ ਨੇ ਫਿਰ ਮੈਨੂੰ ਗੱਡੀ 'ਚ ਬਿਠਾਇਆ ਤੇ ਮੇਰਾ ਐਡਰੈਸ ਪੁੱਛਿਆ। ਬਾਕੀ ਦੀ ਜੇ ਸਿਟੀ ਦੇ ਥਾਣੇ ਦੇ ਜਿਹੜੇ ਪੁਲਿਸ ਸੀ, ਸਾਰੇ ਬਾਹਰ ਆ ਗਏ।
ਇਹ ਜੀ ਜਿਹੜਾ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਕੋਈ ਕਲੇਮ ਕਰ ਰਿਹਾ ਵੀ ਅਸੀਂ ਉੱਥੇ ਧਮਾਕਾ ਕੀਤਾ ਹੈ, ਇਹ ਫੇਕ ਵੀਡੀਓ ਹੈ। ਇਹ ਸਾਰਾ ਜਿਹੜਾ ਅਸੀਂ ਇਹਦਾ ਸੋਰਸ ਅਸੀਂ ਪਤਾ ਕਰ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ।